ਇੱਕ ਸੌ ਦਸ ਦਿਨ ਜੇਲ੍ਹ ਦੇ ਅੰਦਰ ਤੇ ਆਖਿਰਕਾਰ ਹੁਣ ਸੁਖਪਾਲ ਸਿੰਘ ਖਹਿਰਾ ਨੂੰ ਮਿਲ ਗਈ ਹੈ ਰਾਹਤ। ਕਪੂਰਥਲਾ ਅਦਾਲਤ ਨੇ ਮਹਿਲਾ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਮਾਮਲੇ 'ਚ ਵੀ ਖਹਿਰਾ ਨੂੰ ਜ਼ਮਾਨਤ ਦੇ ਦਿੱਤੀ ਹੈ। ਸੁਖਪਾਲ ਸਿੰਘ ਖਹਿਰਾ ਅਠਾਈ ਸਤੰਬਰ ਦੋ ਹਜ਼ਾਰ ਤੇਈ ਨੂੰ ਜੇਲ੍ਹ 'ਚ ਬੰਦ ਕੀਤੇ ਗਏ ਸਨ। ਪਹਿਲਾਂ ਦੋ ਹਜ਼ਾਰ ਪੰਦਰਾਂ ਦੇ ਡਰੱਗਸ ਮਾਮਲੇ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੂੰ ਚੰਡੀਗੜ੍ਹ ਵਾਲੀ ਰਿਹਾਇਸ਼ ਤੋਂ ਫੜਿਆ ਤੇ ਫਿਰ ਜਦੋਂ ਚਾਰ ਜਨਵਰੀ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਜ਼ਮਾਨਤ ਦਿੱਤੀ ਤਾਂ ਨਵੇਂ ਕੇਸ 'ਚ ਪੁਲਿਸ ਨੇ ਫਿਰ ਫੜ ਲਿਆ। ਪਿਤਾ ਨੂੰ ਮਿਲੀ ਜ਼ਮਾਨਤ ਨੂੰ ਖਹਿਰਾ ਦੇ ਬੇਟੇ ਨੇ ਸੱਚ ਦੀ ਜਿੱਤ ਕਰਾਰ ਦਿੱਤਾ ਹੈ। ਖਹਿਰਾ ਦੇ ਬੇਟੇ ਨੇ ਉਹਨਾਂ ਦੇ ਐਕਸ ਅਕਾਊਂਟ ਤੋਂ ਇੱਕ ਪੋਸਟ ਪਾਈ ਤੇ ਲਿਖਿਆ, ਰੱਬ ਦੀ ਮਿਹਰ ਸਦਕਾ ਮੇਰੇ ਪਿਤਾ ਸੁਖਪਾਲ ਸਿੰਘ ਖਹਿਰਾ ਨੂੰ ਮਾਨਯੋਗ ਕਪੂਰਥਲਾ ਕੋਰਟ ਨੇ ਦੂਜੇ ਬਿਲਕੁਲ ਹੀ ਝੂਠੇ ਮਾਮਲੇ 'ਚ ਜ਼ਮਾਨਤ ਦੇ ਦਿੱਤੀ ਹੈ। ਇਹ ਸੀਐਮ ਮਾਨ ਦੀਆਂ ਹਦਾਇਤਾਂ ਤੇ ਹੋਈ ਬਦਲਾਖੋਰੀ ਦੇ ਮੂੰਹ ਤੇ ਚਪੇੜ ਹੈ। ਅਸੀਂ ਉਹਨਾਂ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਔਖੇ ਵੇਲੇ ਸਾਡੇ ਨਾਲ ਖੜੇ ਰਹੇ ਨੇ। ਸੱਚ ਨੂੰ ਦਬਾਇਆ ਜਾ ਸਕਦਾ ਹੈ ਪਰ ਹਰਾਇਆ ਨਹੀਂ ਜਾ ਸਕਦਾ। ਤਾਂ ਉਧਰ Congress ਪ੍ਰਧਾਨ RajaWarring ਨੇ ਵੀ ਖੁਸ਼ੀ ਜਤਾਈ ਹੈ। ਉਹਨਾਂ ਨੇ ਕਿਹਾ ਕਿ ਸੁਖਪਾਲ ਸਿੰਘ ਖਹਿਰਾ ਨੂੰ ਬੇਲ ਮਿਲਣਾ ਇਨਸਾਫ ਹੈ। ਕਾਨੂੰਨ ਉਹਨਾਂ ਲੋਕਾਂ ਲਈ ਮਜ਼ਬੂਤ ਹੈ ਜੋ ਸੱਚੇ ਨੇ। ਬੇਇਨਸਾਫੀ ਅਤੇ ਉਹਨਾਂ ਦੇ ਨਾਲ ਹੋਏ ਸਲੂਕ ਦੇ ਬਾਵਜੂਦ ਸੱਚ ਅਤੇ ਨਿਰਪੱਖਤਾ ਦੀ ਜਿੱਤ ਹੋਈ ਹੈ। ਦਰਅਸਲ ਸੁਖਪਾਲ ਸਿੰਘ ਖਹਿਰਾ ਲੰਘੇ ਪੌਣੇ ਚਾਰ ਮਹੀਨੇ ਤੋਂ ਜੇਲ੍ਹ ਦੇ ਅੰਦਰ ਸਨ ਅਤੇ ਇਸ ਮੌਕੇ ਤੇ Congress ਨੇ ਸੱਤਾ ਧਿਰ ਆਮ ਆਦਮੀ ਪਾਰਟੀ ਤੇ ਕਈ ਗੰਭੀਰ ਇਲਜ਼ਾਮ ਲਗਾਏ।